ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਆਪਾਂ ਚੱਲੇ ਹਾਂ ਆਪਣਾ ਗੁਰਦੁਆਰਾ ਸਾਹਿਬ। ਇਹ ਹੈਗਾ ਸੀਗਾ ਰਸਤੇ ਵਿੱਚ ਹੋਟਲ। ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਲੁਧਿਆਣੇ ਦੇ ਵਿੱਚ, ਸ਼ਾਇਦ ਲੁਧਿਆਣੇ ਤੋਂ ਅੱਗੇ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਪਹਿਲੀ ਵਾਰ ਹੀ ਚੱਲੀ ਹੈਗੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ। ਮੇਰੇ ਲੈ ਕੇ ਗਏ ਆ ਮੈਨੂੰ, ਮੇਰੇ ਬ੍ਰਦਰ ਲੈ ਕੇ ਗਏ ਆ ਪਹਿਲੀ ਵਾਰੀ। ਤੇ ਜੀ ਮੇਰੇ 'ਚ ਤਾਂ ਇੰਨੀ ਹਿੰਮਤ ਨਹੀਂ ਸੀਗੀ ਜਾਣ ਦੀ। ਮੇਰੇ ਬ੍ਰਦਰ ਨੂੰ ਸ਼ਾਇਦ ਇਹਨੂੰ ਪਤਾ ਲੱਗਿਆ ਕਿ ਇਹ ਕਦੇ ਜਾ ਤਾਂ ਸਕਦੀ ਨਹੀਂ ਹੈਗੀ ਵੀ ਮੈਂ ਲੈ ਕੇ ਜਾਵਾਂ ਇਹਨਾਂ ਨੂੰ। ਮੇਰੇ ਭਰਾ ਵੈਸੇ ਵੀ ਬਹੁਤ ਅੱਛੀ ਨੇਚਰ ਦੇ ਆ ਜੀ। ਪਰਮਾਤਮਾ ਕਰੇ ਸਭ ਦੇ ਬ੍ਰਦਰ ਭਰਾ ਐਵੇਂ ਹੀ ਹੋਣ, ਜੋ ਇੱਕ ਚੰਗੀ ਫੈਮਿਲੀ ਸਾਰਿਆਂ ਦੀ ਹੋਵੇ, ਹੈ ਨਾ। ਜਿਸ ਤਰ੍ਹਾਂ ਮੇਰੀ ਫੈਮਿਲੀ ਹੈਗੀ, ਮੈਨੂੰ ਬਹੁਤ ਪਿਆਰ ਕਰਨ ਵਾਲੀ ਮੇਰੀ ਫੈਮਿਲੀ ਹੈਗੀ। ਸਹੁਰਿਆਂ ਦੇ ਵਿੱਚ ਵੀ ਇੱਦਾਂ ਹੀ ਹੈ ਤੇ ਪੇਕਿਆਂ ਵਿੱਚ ਵੀ ਇੱਦਾਂ ਹੀ ਹੈਗਾ। ਤੇ ਜੀ ਆਪਾਂ ਚੱਲੇ ਗਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਬਸ ਪਹੁੰਚਣ ਵਾਲੇ ਹੀ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਰਸਤੇ ਵਿੱਚ ਦਰਿਆ ਆ ਗਿਆ ਜੀ ਬਹੁਤ ਵੱਡਾ, ਮੀਂਹ ਪਿਆ ਹੋਇਆ ਕੁਛ, ਇਹਦੇ ਕਰਕੇ ਥੋੜ੍ਹਾ ਜ਼ਿਆਦਾ ਪਾਣੀ ਲੱਗ ਰਿਹਾ ਤਾ, ਹੈ ਨਾ। ਬਹੁਤ ਵੱਡਾ ਤੇ ਬੱਚਿਆਂ ਕਰਕੇ ਖੜ੍ਹੇ ਨਹੀਂ ਹੈਗੇ। ਤੇ ਜੀ ਉਹਦੇ ਬਾਅਦ ਵਿੱਚ ਆਪਾਂ ਤੇ ਇਹਨਾਂ ਨੂੰ ਮੈਂ ਪੁੱਛਿਆ ਸੀ ਵੀ ਤੁਹਾਨੂੰ ਕਿਹਨੂੰ ਕਿਹਨੂੰ ਭੁੱਖ ਲੱਗੀ ਹੈ, ਤੇ ਸਾਰਿਆਂ ਦੀਆਂ ਉਂਗਲੀਆਂ ਖੜ੍ਹੀਆਂ। ਬੱਚਿਆਂ ਨੇ ਤਾਂ ਨਾ ਜਦੀ ਉਂਗਲੀਆਂ ਖੜ੍ਹੀਆਂ ਕਰਤੀਆਂ ਵੀ ਸਾਨੂੰ ਤਾਂ ਭੁੱਖ ਲੱਗੀ ਵੀ ਹੈ, ਫਟਾਫਟ ਦਵਾ ਦਿਓ। ਪਰ ਜੀ ਸਮਾਨ ਬਹੁਤ ਮਹਿੰਗਾ ਤਾ, ਛੋਟੇ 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 ਬ੍ਰੈਡ ਵੀ 25-25, 30-30 ਰੁਪਏ ਦੀ ਚੀਜ਼ਾਂ ਦਿੰਦੇ, ਦੱਸੋ। ਕਮ ਸੇ ਕਮ ਤੁਸੀਂ ਜਿਹੜੇ ਆਪਾਂ ਘਰ ਬਣਾਉਂਦੇ ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ। ਬਾਹਰ ਦਾ ਖਾਣਾ ਤਾਂ ਵੈਸੇ ਵੀ ਇੱਕ ਮਜਬੂਰੀ ਨੂੰ ਆਪਾਂ ਖਾਣਾ ਪੈਂਦਾ, ਹੈ ਨਾ। ਚਲੋ, ਬੱਚਿਆਂ ਨੂੰ ਆਪਾਂ ਖਿਲਾਇਆ ਜੀ, ਫਿਰ ਆਪਾਂ ਨਹੀਂ ਖਾਇਆ, ਬੱਚਿਆਂ ਨੂੰ ਖਿਲਾ ਦਿੱਤਾ ਸੀਗਾ। ਤੇ ਉਹਦੇ ਬਾਅਦ ਵਿੱਚ ਆਪਾਂ ਪਹੁੰਚ ਗਏ ਜੀ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ। ਮੇਰੇ ਭਾਣਜੇ ਹੈਗੇ, ਸਤਿ ਸ਼੍ਰੀ ਅਕਾਲ ਕਰਦੇ ਪਏ ਆ ਜੀ ਤੁਹਾਨੂੰ। ਤੇ ਮੇਰੀ ਸਿਸਟਰ ਦੋ ਤੇ ਮੇਰੇ ਜੀਜਾ ਜੀ। ਇੱਕ ਜੀਜਾ ਜੀ ਸਾਡੇ ਕਰੋਨਾ ਵਿੱਚ ਐਕਸਪਾਇਰ ਹੋ ਗਏ ਸੀ। ਤੇ ਆਪਣਾ ਗੁਰਦੁਆਰਾ ਸਾਹਿਬ ਬੜਾ ਸੋਹਣਾ ਹੈ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੀ ਔਰ ਇੰਨੀਆਂ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਇੱਥੇ, ਮਤਲਬ ਦਿਲ ਲੱਗਦਾ ਸੀਗਾ ਜਾ ਕੇ। ਗੁਰਦੁਆਰਾ ਸਾਹਿਬ ਕਿਤੇ ਵੀ ਚਲੇ ਜਾਓ, ਹੈ ਨਾ, ਦਿਲ ਲੱਗਦਾ ਹੀ ਲੱਗਦਾ ਜਾ ਕੇ। ਮਨ ਮਤਲਬ ਘਰ ਨੂੰ ਆਉਣ ਨੂੰ ਨਹੀਂ ਦਿਲ ਕਰਦਾ ਹੈਗਾ ਵੀ ਇੰਨੀ ਜ਼ਿਆਦਾ ਸ਼ਾਂਤੀ ਮਿਲਦੀ ਹੈ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ। ਤੇ ਇਹ ਹੈਗਾ ਮੇਰਾ ਬੇਟਾ ਜੀ ਪਿੱਛੇ। ਹਸਬੈਂਡ ਮੇਰੇ ਨਾਲ ਨਹੀਂ ਗਏ ਤੇ ਕਿਉਂਕਿ ਘਰ ਵਿੱਚ ਇਕੱਲੇ ਹੀ ਹੈਗੇ।
ਤੇ ਘਰ ਕੋਈ ਹੈ ਨਹੀਂ ਤਾਂ ਇਸ ਵਾਰੀ ਮੱਥਾ ਟੇਕ ਲਿਆ ਜੀ ਆਪਾਂ ਨੇ, ਦੇਗ ਲੈ ਲਈ, ਪ੍ਰਸ਼ਾਦ ਆਪਣਾ ਹੁਣ ਛਕ ਲਵਾਂਗੇ। ਤੇ ਮੇਰੀ ਭਰਜਾਈ ਅਤੇ ਮੇਰੇ ਦੋ ਸਿਸਟਰ। ਤੇ ਮੈਂ ਦੇਗ ਖਾਂਦੀ ਖਾਂਦੀ ਤੁਹਾਡੇ ਨਾਲ ਗੱਲਾਂ ਕਰ ਰਹੀ ਹਾਂ। ਤੇ ਜੀ ਬੱਚਿਆਂ ਨੂੰ ਦੇਖਣੀ ਤੀ ਫਿਸ਼ ਗੁਰਦੁਆਰਾ ਸਾਹਿਬ ਦੇ ਵਿੱਚ। ਇਹਨਾਂ ਨੇ ਤਾਂ ਫਟਾਫਟ ਇੱਧਰ ਨੂੰ ਕਰ ਲਿਆ ਵੀ ਚਲੋ ਮੈਨੂੰ ਤਾਂ ਫਿਸ਼ ਦਿਖਾ ਕੇ ਲੈ ਕੇ ਆਓ। ਸਾਰਿਆਂ ਨੂੰ ਇੰਨੀਆਂ ਸੋਹਣੀਆਂ ਲੱਗ, ਵੈਸੇ ਵੀ ਵਧੀਆ ਲੱਗ ਰਹੀਆਂ ਤੀਆਂ, ਹੈ ਨਾ। ਤੁਸੀਂ ਵੀ ਦੇਖੋ ਤੇ ਕਿੰਨੀਆਂ ਸੋਹਣੀਆਂ ਇਕੱਠੀਆਂ ਹੋਈਆਂ ਵਾ ਇੱਕ ਜਗ੍ਹਾ ਤੇ ਹੀ। ਸਾਡੇ ਬੱਚੇ ਤਾਂ ਦੇਖ ਕੇ ਸਾਰੇ ਇੰਨੇ ਖੁਸ਼ ਹੋਏ ਵੀ ਬਸ ਇਹਨਾਂ ਨੂੰ ਪਕੜ ਲਈਏ, ਪਰ ਇਹਨਾਂ ਦੀ ਹਿੰਮਤ ਨਹੀਂ ਪਈ ਹੈਗੀ, ਡਰਦੇ ਹੀ ਹੈਗੇ ਤੇ। ਔਰ ਬੱਚੇ ਨੂੰ ਵਧੀਆ ਲੱਗਦੀਆਂ ਹੈ ਨਾ ਜੀ, ਸਾਰਿਆਂ ਨੂੰ ਵਧੀਆ ਲੱਗਦੀਆਂ, ਪਰ ਬੱਚੇ ਜ਼ਿਆਦਾ ਮਸਤੀ ਕਰਦੇ ਇਸ ਗੱਲ ਵਿੱਚ। ਲੱਗਦਾ ਹੀ ਬੜਾ ਸੋਹਣਾ ਹੈ ਆ ਕੇ। ਤੇ ਆਪਾਂ ਥੋੜ੍ਹਾ ਜਲ ਛਕ ਲਿਆ। ਤੇ ਮੇਰਾ ਭਾਣਜਾ ਤੇ ਉਹਦੇ ਬਾਅਦ ਦੇ ਵਿੱਚ ਆਪਾਂ ਜੀ ਇਹਨਾਂ ਨੂੰ ਬੜੀ ਜ਼ਬਰਦਸਤੀ ਨਾਲ ਲੈ ਕੇ ਗਈ ਹਾਂ ਵੀ ਚਲੋ ਹੁਣ, ਵਰਨਾ ਤਾਂ ਲੇਟ ਹੋ ਜਾਣਾ ਤਾ। ਵੀ ਇਹਨਾਂ ਨੂੰ ਤਾਂ ਬਿਠਾ ਰੱਖੋ, ਬੱਚਿਆਂ ਨੂੰ ਤਾਂ ਉੱਥੇ ਹੀ ਬੈਠਾ ਰਹਿਣਾ ਤਾ ਇਹਨਾਂ ਨੇ। ਇੰਨੀ ਸੋਹਣੀ ਲੱਗਦੀ ਹੈ ਇਹਨਾਂ ਨੂੰ। ਮੇਰੀ ਭਤੀਜੀ ਨੇ ਪਾਇਆ ਵਾ ਬੈਗ ਆਪਣਾ ਸਮਾਨ ਖਾਣ ਪੀਣ ਦਾ। ਆਹ ਦੇ ਭੋਗ ਵਿੱਚ ਮਿਲੇ ਨੇ, ਸ਼ਾਇਦ ਲੱਡੂ ਮਿਲੇ ਹੈਗੇ। ਭਤੀਜੀਆਂ ਮੇਰੀਆਂ ਤਿੰਨ। ਇੱਕ ਭਤੀਜਾ ਏ, ਉਹ ਘਰੇ ਹੈ, ਉਹ ਨਹੀਂ ਆਇਆ ਹੈਗਾ। ਦੂਜੀ ਭਰਜਾਈ ਦੇ। ਪਰਮਾਤਮਾ ਕਰੇ ਸਭ ਦੀ ਫੈਮਿਲੀ ਇੱਦਾਂ ਹੀ ਖੁਸ਼ ਰਹਿਣ, ਜਿਵੇਂ ਸਾਡੀ ਫੈਮਲੀਆਂ ਨੇ। ਤੇ ਬਹੁਤ ਸੋਹਣਾ ਗੁਰਦੁਆਰਾ ਸੀ, ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਤੀਆਂ। ਤੇ ਆਪਾਂ ਇਹਦੇ ਬਾਅਦ ਜਾਵਾਂਗੇ ਆਪਣਾ ਗੁਰਦੁਆਰਾ ਸਾਹਿਬ, ਹਰਿਮੰਦਰ ਸਾਹਿਬ ਜਾਣਾ ਹੈ। ਤੇ ਇੱਥੇ ਆਪਾਂ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਅੱਗੇ ਰਵਾਨਗੀ ਪਾਤੀ ਗੁਰਦੁਆਰਾ ਸਾਹਿਬ ਨੂੰ ਜਾਣ ਲਈ। ਤੇ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਹਰਿਮੰਦਰ ਸਾਹਿਬ ਜੀ। ਤੇ ਪਲੀਜ਼ ਜਿਹੜੇ ਨਵੇਂ ਫੈਮਿਲੀ ਸਾਨੂੰ ਜੁੜਦੀ ਹੈ ਨਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਕਿੱਦਾਂ ਦੀ ਵੀਡੀਓ ਪਸੰਦ ਹੈ, ਸਾਨੂੰ ਉਸ ਤਰ੍ਹਾਂ ਦੱਸਿਆ ਕਰੋ ਕਮੈਂਟ ਕਰਕੇ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਚਲੋ ਜੀ, ਠੀਕ ਹੈ ਜੀ, ਮੇਰੀ ਛੋਟੀ ਜਿਹੀ ਫੈਮਿਲੀ ਆ, ਤੁਹਾਨੂੰ ਜ਼ਰੂਰ ਇੱਕ ਵਾਰੀ ਮਿਲਾਵਾਂਗੇ। ਤੇ ਦੋ ਗੱਡੀਆਂ ਸੀ ਸਾਡੇ ਕੋਲ, ਤੇ ਇੱਕ ਮੇਰੇ ਬ੍ਰਦਰ ਦੀ ਤੇ ਇੱਕ ਜੀਜਾ ਦੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।